ਕੇਂਦਰ ਸਰਕਾਰ ਦੀਆਂ ਲੋਕਪੱਖੀ ਸਕੀਮਾਂ ਨੂੰ ਘਰ ਘਰ ਪਹੁੰਚਾਉਣ ਦੇ ਮੰਤਵ ਨਾਲ ਵਿਕਸਿਤ ਭਾਰਤ ਸੰਕਲਪ ਯਾਤਰਾ ਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵੱਖ-ਵੱਖ ਪਿੰਡਾਂ ਵਿੱਚ ਜਾਗਰੂਕਤਾ ਵੈਨਾਂ ਰਾਹੀਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਲੋਕਾਂ ਵੱਲੋਂ ਇਸ ਯਾਤਰਾ ਨੂੰ ਭਰਵਾਂ ਸਹਿਯੋਗ ਦਿੱਤਾ ਜਾ ਰਿਹਾ ਹੈ। ਵੱਖ-ਵੱਖ ਥਾਵਾਂ ਤੇ ਹੋ ਰਹੇ ਪ੍ਰੋਗਰਾਮਾਂ ਦੌਰਾਨ ਲੋਕਾਂ ਨੇ ਵਿਕਸਿਤ ਭਾਰਤ ਦਾ ਸੰਕਲਪ ਵੀ ਲਿਆ। ਇਹਨਾਂ ਸਮਾਗਮਾਂ ਦੌਰਾਨ ਮੇਰੀ ਕਹਾਣੀ ਮੇਰੀ ਜ਼ੁਬਾਨੀ ਤਹਿਤ ਯੋਜਨਾਵਾਂ ਦਾ ਲਾਭ ਲੈਣ ਵਾਲੇ ਲਾਭਪਾਤਰੀਆਂ ਨੇ ਵਿਚਾਰ ਸਾਂਝੇ ਕੀਤੇ। ਲਾਭਪਾਤਰੀਆਂ ਨੇ ਕੇਂਦਰ ਸਰਕਾਰ ਦਾ ਧੰਨਵਾਦ ਕਰਦਿਆਂ ਆਪਣੇ ਦਿਲ ਦੇ ਜਜ਼ਬਾਤ ਵੀ ਸਾਂਝੇ ਕੀਤੇ।
ਅ, ਜਿਹੜਾ ਸਾਡਾ ਬਿਊਟੀ ਪਾਰਲਰ ਦਾ ਕੋਰਸ ਸੀਗਾ, ਉਹਦੇ ਵਿੱਚ ਜਿਹੜਾ ਸਾਨੂੰ ਸਮਾਨ ਵੀ ਉਹ ਫ੍ਰੀ ਪ੍ਰੋਵਾਈਡ ਕੀਤਾ ਜਾਂਦਾ ਸੀਗਾ ਸਾਰਾ। ਤੇ ਇਹ ਸਕੀਮ ਸੀਗੀ ਜਿਹੜੀ ਕੇਂਦਰ ਸਰਕਾਰ ਵੱਲੋਂ ਚਲਾਈ ਜਾਂਦੀ ਸੀਗੀ। ਤੇ ਉਸ ਤੋਂ ਬਾਅਦ ਮੈਂ ਕੋਰਸ ਕਰਨ ਤੋਂ ਬਾਅਦ ਮੇਰਾ ਵਨ ਈਅਰ ਹੋ ਗਿਆ, ਉਹਦੇ ਵਿੱਚ ਮੈਂ ਪਰ ਮੰਥ ਵੀਹ ਹਜ਼ਾਰ ਰੁਪਇਆ ਕਮਾ ਰਹੀ ਹਾਂ।
ਮੇਰਾ ਡਾਕਘਰ ਵਿੱਚ ਮਹਿਲਾ ਸਨਮਾਨ ਸੇਵਿੰਗ ਸਰਟੀਫਿਕੇਟ ਦਾ ਖਾਤਾ ਖੁੱਲ੍ਹਿਆ ਹੋਇਆ ਹੈ, ਜੋ ਕਿ ਭਾਰਤੀ ਸਰਕਾਰ ਦੁਆਰਾ ਵਿਸ਼ੇਸ਼ ਤੌਰ 'ਤੇ ਮਹਿਲਾਵਾਂ ਦੁਆਰਾ ਮਹਿਲਾਵਾਂ ਲਈ ਸਕੀਮ ਚਲਾਈ ਗਈ ਹੈ। ਮੇਰੇ ਨਾਲ ਮੇਰੀ ਭਤੀਜੀ ਹੈ, ਇਸ ਦਾ ਵੀ ਡਾਕਘਰ ਵਿੱਚ ਸੁਕੰਨਿਆ ਸਕੀਮ ਦਾ ਖਾਤਾ ਅਸੀਂ ਖੁਲ੍ਹਵਾਇਆ ਹੈ। ਇਹਨਾਂ ਦੋਨਾਂ ਸਕੀਮਾਂ ਵਿੱਚ ਭਾਰਤੀ ਸਰਕਾਰ ਬਹੁਤ ਹੀ ਵਧੀਆ ਵਿਆਜ ਦਰ ਦੇ ਰਹੀ ਹੈ। ਮੈਂ ਇਹਨਾਂ ਸਕੀਮਾਂ ਲਈ ਭਾਰਤੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਤਾਂ ਮਕਾਨ ਮੇਰਾ ਸਰਕਾਰ ਵੱਲੋਂ ਡੇਢ ਲੱਖ ਰੁਪਇਆ ਆਇਆ, ਤਾਂ ਮੈਂ ਆਪਣਾ ਮਕਾਨ ਪਾ ਕੇ ਆਪਣੇ ਮਕਾਨ ਵਿੱਚ ਬੈਠੀ।